ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਇਹਨਾਂ ਨੋਟਾਂ ਤੇ ਲੱਗੂ ਬੈਨ, ਪਹਿਲਾਂ ਹੀ ਜਮ੍ਹਾਂ ਕਰਵਾ ਦਿਓ ਬੈਂਕ 'ਚ ਆਪਣੇ ਪੈਸੇ। ਤੁਸੀਂ ਸ਼ਾਇਦ ਨੋਟ ਨਾ ਕੀਤਾ ਹੋਵੇਗਾ ਕਿ ਪਰ ਹੁਣ ਬਾਜ਼ਾਰਾਂ ਵਿੱਚ ਕੋਈ ਅਜਿਹੇ ਨੋਟ ਗਾਇਬ ਹੁੰਦੇ ਜਾ ਰਹੇ ਹਨ, ਜਿਨ੍ਹਾਂ ਨੋਟਾਂ ਨੂੰ ਸਾਨੂੰ ਤੇ ਦੁਕਾਨਦਾਰਾਂ ਨੂੰ ਰੋਜ਼ਾਨਾ ਚਾਹੀਦੇ ਹੁੰਦੇ ਆ। ਹਾਂਜੀ, ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਹਾਨੂੰ ਹੁਣ ਇਹ ਨੋਟ ਲਗਭਗ ਬੈਂਕਾਂ ਤੇ ਏਟੀਐਮ ਵਿੱਚ ਹੀ ਮਸਾਂ ਹੀ ਲੱਭਣਗੇ। ਦਰਅਸਲ ਖਬਰਾਂ ਸਾਹਮਣੇ ਆ ਰਹੀਆਂ ਹਨ ਕਿ ਪੰਜਾਬ ਦੇ ਵਿੱਚ ਨੋਟਾਂ ਨੋਟ ਖਾਸ ਕਰਕੇ ਦਸ, ਵੀਹ ਅਤੇ ਪੰਜਾਹ ਰੁਪਏ ਦੇ ਨੋਟਾਂ ਨੂੰ ਭਾਰੀ ਕਮੀ ਆ ਚੁੱਕੀ ਹੈ ਜੀ, ਕਿ ਜੋ ਕਿ ਗੰਭੀਰ ਸਮੱਸਿਆ ਬਣ ਗਈ ਹੈ। ਦਸ, ਵੀਹ ਅਤੇ ਪੰਜਾਹ ਦੇ ਨੋਟ ਅਜਿਹੇ ਹਨ ਜਿਨ੍ਹਾਂ ਦੀ ਅਸੀਂ ਰੋਜ਼ਾਨਾ ਜ਼ਰੂਰਤਾਂ ਨੂੰ ਲੈਣ ਦੇਣ ਵਿੱਚ ਵਾਧੂ ਮਾਤਰਾ ਵਿੱਚ ਵਰਤ ਸਕਦੇ ਹਾਂ। ਹਾਲਾਂਕਿ ਇਹਨਾਂ ਨੋਟਾਂ ਦੀ ਉਪਲਬਧਤਾ ਨਾ ਹੋਣ ਕਰਕੇ ਛੋਟੇ ਦੁਕਾਨਦਾਰ, ਆਟੋ ਰਿਕਸ਼ਾ ਚਾਲਕਾਂ, ਸਬਜ਼ੀ ਵਿਕਰੇਤਾ ਅਤੇ ਨਾਗਰਿਕਾਂ, ਖਾਸ ਕਰਕੇ ਪੇਂਡੂ ਖੇਤਰਾਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਅਸੁਵਿਧਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਾਜ਼ਾਰ ਵਿੱਚ ਜਿੱਥੇ ਸੌ, ਦੋ ਸੌ ਅਤੇ ਪੰਜ ਸੌ ਦੇ ਨੋਟ ਦੀ ਕਾਫੀ ਮਾਤਰਾ ਵਿੱਚ ਉਪਲਬਧ ਹਨ, ਉੱਥੇ ਹੀ ਛੋਟੇ ਨੋਟਾਂ ਦੀ ਕਮੀ ਕਾਰਨ ਗਾਹਕਾਂ ਨੂੰ ਜ਼ਿਆਦਾ ਪੈਸੇ ਦੁਕਾਨਦਾਰਾਂ ਨੂੰ ਦੇਣੇ ਪੈਣਗੇ, ਕਿਉਂਕਿ ਇਸ ਦਾ ਹੋਰ ਕੋਈ ਹੱਲ ਨਹੀਂ ਹੈ ਅਤੇ ਛੋਟੇ ਦੁਕਾਨਦਾਰਾਂ ਨੂੰ ਉਧਾਰ ਵੀ ਉਧਾਰ ਦਾ ਵੀ ਸਮਾਨ ਦੇਣਾ ਪੈ ਰਿਹਾ ਹੈ, ਜਿਸ ਨਾਲ ਆਰਥਿਕ ਸੰਤੁਲਨ ਦੀ ਸਥਿਤੀ ਪੈਦਾ ਹੋ ਗਈ। ਸ਼ਾਇਦ ਤੁਸੀਂ ਸ਼ਾਇਦ ਧਿਆਨ ਨਹੀਂ ਦਿੱਤਾ ਹੋਵੇਗਾ, ਪਰ ਹੁਣ ਜਰਾ ਸੋਚੋ ਕਿ ਗੌਰ ਫਰਮਾਇਓ, ਬੈਂਕ ਅਤੇ ਏਟੀਐਮ ਵਿੱਚ ਵੀ ਇਹਨਾਂ ਛੋਟੇ ਨੋਟਾਂ ਦੀ ਸਪਲਾਈ ਲਗਭਗ ਬੰਦ ਹੋ ਗਈ ਹੈ। ਅਜਿਹੇ 'ਚ ਸਵਾਲ ਉੱਠਦਾ ਹੈ ਕਿ ਜਦੋਂ ਬੈਂਕਾਂ 'ਚ ਨੋਟ ਹੀ ਨਹੀਂ ਹਨ ਤਾਂ ਬਲੈਕ ਵਿੱਚ ਨਵੇਂ ਨੋਟ ਕਿੱਥੋਂ ਆ ਰਹੇ ਹਨ? ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।